ਚਾਲ ਨਿਕਲੀ ਹੈ। ਉਸ ਦੀਆਂ ਪੰਜਾਬ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਰਿਵਾਰ ਪਤੀ ਵੱਲੋਂ ਆਪਣੀ ਪਤਨੀ ਤੇ ਦੋ ਬੱਚਿਆਂ ਨੂੰ ਨਹਿਰੇ ਸੱਟ ਕੇ ਖੁਦ ਆਤਮ ਹੱਤਿਆ ਦਾ ਪ੍ਰਯਾਸ ਕੀਤਾ। ਹਾਲਾਂਕਿ ਪਤੀ ਕੋਈ ਨਸ਼ੇ ਦੇ ਸੇਵਨ ਚ ਲੱਗ ਰਿਹਾ, ਜੋ ਪਰਿਵਾਰ ਨੇ ਆਰੋਪ ਲਗਾਏ ਨੇ, ਆਸ-ਪਾਸ ਨੇ ਲਗਾਏ ਨੇ, ਪਰ ਇਸ ਗੱਲ ਦੀਆਂ ਪੁਸ਼ਟੀਆਂ
ਵਜ੍ਹਾ ਹੈਗੀ, ਕੀ ਨੁਕਸ ਇਹਨਾਂ ਵਿੱਚ ਹੈਗਾ, ਕੀ ਤਕਲੀਫ ਹੋਈ ਹੈ ਇਹਨਾਂ ਨੂੰ?
ਇਸ ਵੇਲੇ ਦੇ ਮੌਕੇ ਤੇ ਤਸਵੀਰਾਂ ਤੁਸੀਂ ਦੇਖ ਰਹੇ ਜੇ, ਇਹ ਮਾਸੂਮ ਬੱਚਾ ਹੈ ਜਿਹੜਾ ਜਿਹਦੀ ਕਿਸਮਤ ਚੰਗੀ ਸੀ, ਜਿਹੜਾ ਲੋਕਾਂ ਨੇ ਕੱਢ ਲਿਆਗਾ, ਬਚ ਗਏ।
ਇਹ ਮੇਰੇ ਘਰ ਦੇ ਨੇ, ਇਹਨਾਂ ਦੀ ਮੰਨ ਲਓ ਜਠਾਣੀ ਹੈ। ਜਾ ਵੀਨਾ ਪੁੱਤਰ, ਤੈਨੂੰ
ਸਾਰੇ ਪਰਿਵਾਰ ਨੇ ਖੁਦਕੁਸ਼ੀ ਦਾ ਮਨ ਬਣਾ ਕੇ ਪ੍ਰਯਾਸ ਕੀਤਾ ਸੀ, ਲੇਕਿਨ ਕਿਸਮਤ ਚੰਗੀ ਸੀ, ਮਾਲਕ ਨੇ ਇਹਨਾਂ ਨੂੰ ਰੱਖਣਾ ਸੀ, ਪਰ ਇੱਕ ਬੱਚੇ ਦੀ 3 ਮਹੀਨਿਆਂ ਦੀ ਇਹਦੇ ਵਿੱਚ ਜਾਨ ਚਲੀ ਗਈ ਹੈ, ਜਿਹੜਾ ਹਾਲੇ ਤੱਕ ਲੱਭਿਆ ਨਹੀਂ।
ਸ਼ਰਮ ਕੀ ਹੁੰਦਾ ਬਾਲ ਦਾ ਕਸੂਰ ਆਇਆ?
ਦਾ ਮਤਲਬ ਨਹਿਰ ਦੇ ਵਿੱਚ ਕਿਤੇ ਨਾ ਕਿਤੇ ਉਹਦੇ ਨਾਲ ਮੰਦ।
ਨਹੀਂ ਲੱਭਦਾ ਪਿਆ।
ਇਹਨਾਂ ਨੂੰ ਕੀ ਦਿੱਕਤ ਕੀ ਸੀ ਇਹਨਾਂ ਨੂੰ?
ਕੀ ਦਾ ਭੈਣੇ, ਅਸੀਂ ਤਾਂ ਘਰੇ ਆ।
ਨਹੀਂ, ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਮੈਂ ਇਹਨਾਂ ਦਾ ਵੱਡਾ ਭਰਾ ਹਾਂ।
ਆ ਬੰਦੇ ਦਾ ਜਵਾਕ ਲੈ ਕੇ ਦੋਵੇਂ ਆ, ਬੱਚਾ ਬਚ ਗਿਆ, ਇਹਨੂੰ ਦਵਾਈ ਦਵਾਈ।
ਹਾਂਜੀ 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 ਭੈਣੇ।
112 ਹੈਲਪਲਾਈਨ ਦੀ ਸਾਡੀ ਪਹਿਲਾਂ ਹੀ ਜਿਹੜੀ ਗੱਡੀ ਉੱਥੇ ਆ ਚੁੱਕੀ ਸੀਗੀ।
ਹਾਂਜੀ,
ਜਦੋਂ ਮੈਨੂੰ ਪਤਾ ਲੱਗਿਆ, 2-4 ਮਿੰਟ 'ਚ ਮੈਂ ਵੀ ਇੱਥੇ ਆ ਗਿਆ। ਪਰ ਮੌਕੇ ਤੇ ਆ ਕੇ ਤਾਂ ਅਜੇ ਤਾਂ ਇਹ ਪਤਾ ਲੱਗਿਆ ਵੀ ਇਹ ਦੋਵੇਂ ਜਣੇ ਡਿੱਗੇ ਪਏ ਸੀਗੇ, ਜਿੰਨਾ ਕੱਢਿਆ ਰਾਹਗੀਰਾਂ ਨੇ। ਜਦੋਂ ਇਹਨਾਂ ਨੂੰ ਕੱਢਦਿਆਂ ਜਦੋਂ ਇਹ ਦੋਵੇਂ ਡਿੱਗਦੇ ਪਏ ਸੀ ਤਾਂ ਰਾਹਗੀਰਾਂ ਨੇ ਦੋ ਨੂੰ ਕੱਢ ਲਿਆ, ਤੇ ਉਹਨਾਂ ਨੂੰ ਕੱਢਦਾ ਕੱਢਦਾ ਵੇਖਿਆ ਇੱਕ ਬੱਚਾ ਵੀ ਤਰਦਾ ਪਿਆ, ਉਸ ਬੱਚੇ ਨੂੰ ਵੀ ਕੱਢ ਲਿਆ। ਜਦੋਂ ਇਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਪੁੱਛਿਆ, ਫਿਰ ਹੀ ਉਹਨਾਂ ਨੂੰ ਪਤਾ ਲੱਗਿਆ ਵੀ ਇੱਕ ਬੱਚਾ 3 ਮਹੀਨੇ ਦਾ ਹੋਰ ਵੀ ਹੈਗਾ, ਉਹ ਲਾਪਤਾ 3 ਮਹੀਨੇ ਦਾ ਬੱਚਾ।
ਉਹ ਲਾਪਤਾ ਹੈ। ਇਹ ਪਰਿਵਾਰ ਕਿੱਥੋਂ ਦਾ ਹੈ ਜੀ?
ਇਹ ਖੂਹੀ ਖੇੜਾ, ਰੁਕਨਪੁਰਾ ਖੂਹੀ ਖੇੜੇ ਤੋਂ ਹਾਂ ਸਾਰਾ ਪਰਿਵਾਰ ਆ, ਥੋੜੀ ਬਹੁਤੀ ਗੁਜ਼ਾਰੇ ਜੋਗੀ ਜ਼ਮੀਨ ਆ।
ਖੂਹੀ ਖੇੜੇ, ਖੂਹੀ ਖੇੜਾ ਰੁਕਨਪੁਰੇ ਦਾ ਸਾਰਾ ਪਰਿਵਾਰ ਹੈ। ਇੱਕ ਮਿੰਟ ਵੀਰ ਜੀ, ਘਟਨਾ ਪਤਾ ਲੱਗੀ ਸਰ ਬਈ ਇਹਨਾਂ ਨੇ ਕੀ ਕੋਈ ਆਤਮ ਹੱਤਿਆ ਹੈ ਜਾਂ ਧੱਕਾ ਮਾਰਿਆ ਕੋਈ ਸਾਹਮਣੇ?
ਇਹ ਅਜੇ ਅਜੇ ਕਲੀਅਰ ਨਹੀਂ, ਇਹ ਤੇ ਜਲਦੀ ਜਲਦੀ ਉਹਨਾਂ ਨੂੰ ਆਪਾਂ ਫਸਟ ਏਡ ਦੇ ਵਾਸਤੇ ਹਸਪਤਾਲ ਭੇਜਤਾ।
ਲੇਕਿਨ 112 ਇਸ ਤੋਂ ਪਹਿਲਾਂ ਜਿਹੜੇ ਕੀ ਹੈ ਸਾਡੇ ਸਾਥੀ ਪਹੁੰਚ ਗਏ ਸੀ ਸਾਰੇ ਜਣੇ, ਤੇ ਇਸ ਟਾਈਮ ਉਹ ਬੱਚਿਆਂ ਨੂੰ 112 ਪੁਲਿਸ ਦੁਆਰਾ ਜਿਹੜੇ ਕਰਮਚਾਰੀ ਨੇ, ਮਹਿਲਾ ਪੁਲਿਸ ਵੀ ਨਾਲ ਨੇ, ਤੇ ਉਹ ਲੈ ਕੇ ਉਹਨੂੰ ਇੱਕ ਵਾਰੀ ਹਸਪੀਟਲ ਚੱਲੇ ਨੇ। ਉਸ ਤੋਂ ਬਾਅਦ ਦੇਖਾਂਗੇ ਵੀ ਇਸ ਮਾਮਲੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ। ਹਾਲਾਂਕਿ ਪਰਿਵਾਰਿਕ ਮਾਮਲਾ
ਆਏ ਹੈ, ਜਿਹੜੇ ਨਹਿਰ ਚੋਂ ਕੱਢ ਕੇ ਲਿਆਂਦੇ ਗਏ ਹੈ। ਇੱਕ ਦਾ ਨਾਮ ਬਲਵਿੰਦਰ ਔਰ ਇੱਕ ਉਹਦੀ ਮਿਸਿਸ ਵੀਨਾ, ਇੱਕ ਬੱਚਾ 3 ਸਾਲ ਦਾ ਗੁਰਦੀਪ। ਠੀਕ ਹੈ, ਉਹਨਾਂ ਨੂੰ ਫਸਟ ਏਡ ਦੇ ਦਿੱਤੀ ਹੈ, ਹਾਲਾਤ ਉਹਨਾਂ ਦੀ ਗੰਭੀਰ ਹੀ ਹੈ।
ਆਕਸੀਜਨ ਵਗੈਰਾ ਲਗਾਈ ਗਈ ਹੈ, ਕੋਈ ਰੈਫਰ ਕੀਤਾ ਜਾ ਰਿਹਾ ਫਿਰ?
ਆਕਸੀਜਨ ਵਗੈਰਾ ਸਰ। ਹਾਂਜੀ, ਅਜੇ ਦੇਖ ਰਹੇ ਹਾਂ, ਬਲਵਿੰਦਰ ਨੂੰ ਰੈਫਰ ਕਰਾਂਗੇ।
ਕਿਹਨੂੰ ਰੈਫਰ ਕੀਤਾ ਜਾ ਰਿਹਾ ਜੀ? ਤੇ ਉਹਦੀ ਵਾਈਫ ਦੀ ਵੀ ਹਾਲਾਤ, ਬੱਚਾ ਠੀਕ ਹੈ 3 ਸਾਲ ਦਾ?
ਹਾਂਜੀ, ਕੰਡੀਸ਼ਨ ਮਾੜੀ ਹੈ, ਬੱਚਾ ਠੀਕ ਹੈ ਜੀ।
ਠੀਕ ਹੈ। ਕੀ ਹੋਇਆ ਕੀ ਸੀ ਘਟਨਾ ਤੇ ਨਹਿਰ 'ਤੇ ਕਿਵੇਂ ਪਹੁੰਚੇ
ਇਹਨੇ ਲੱਡੂਆਂ ਦਾ ਨਾਂ ਲਿਆ ਵੀ ਲੱਡੂ ਧਾਰਨੇ ਨੇ, ਪਤਾ ਨਹੀਂ ਹੈਗਾ ਇਹਦੇ ਤੇ ਕੀ ਦਿਲ 'ਚ ਸੀ, ਮੈਨੂੰ ਨਹੀਂ ਪਤਾ
ਤੇ ਡਿੱਗ ਕਿਵੇਂ ਪਏ ਤੁਸੀਂ ਨਹਿਰ ਦੇ ਵਿੱਚ?
ਚਾਰੇ ਜੀ।
ਸੀ, ਕੋਈ ਪਤਾ ਹੀ ਕੋਈ ਨਹੀਂ ਸੀ।
ਕੋਈ ਪਤਾ ਹੀ ਨਹੀਂ ਇਹਨਾਂ ਨੂੰ।
ਮੌਕੇ ਤੇ
ਸਰ, ਮੇਰਾ ਨਾਮ ਸੰਜੇ ਹੈ ਜੀ। ਮੈਂ ਬਾਈ ਰੋਡ ਜਾਈ ਜਾਂਦਾ ਸੀਗਾ ਤੇ ਰੋਡ ਤੋਂ ਇਹਨਾਂ ਨੇ ਜਦੋਂ ਉਹ ਬੰਦੇ ਨੇ ਜਨਾਨੀ ਨੂੰ ਸੱਟਿਆ ਤੇ ਅਸੀਂ ਨਾਲ ਦੀ ਨਾਲ ਮੋਟਰਸਾਈਕਲ ਲੈ ਕੇ ਇੱਧਰ ਆਏ।
ਇੱਧਰ ਸੋ
ਮੋਟਰਸਾਈਕਲ ਤੋਂ ਉੱਤਰ ਕੇ ਨਾਲ ਦੀ ਨਾਲ ਬੰਦਾ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਇਹਨਾਂ ਨੇ ਆਪਦੇ ਦੋਵੇਂ ਜਵਾਕਾਂ ਨੂੰ ਸੁੱਟਤਾ ਜੀ, ਨਹਿਰ 'ਚ ਸੁੱਟਤਾ ਜੀ।
ਨਹਿਰੇ ਸੜਤਾ ਸੀ।
ਅਸੀਂ ਨਾਲ ਦੀ ਨਾਲ ਆ ਕੇ ਤੇ ਜਨਾਨੀ ਉੱਤੇ ਹੀ ਤੈਰਦੀ ਸੀਗੀ ਤੇ ਪਹਿਲਾਂ ਜਨਾਨੀ ਨੂੰ ਹੱਥ ਪਾ ਕੇ ਜਨਾਨੀ ਨੂੰ ਬਾਹਰ ਕੱਢਤਾ ਜੀ। ਉਸ ਤੋਂ ਬਾਅਦ ਜਵਾਕ ਤੇ ਕੋਟੀ ਕਾਟੀ ਪਾਈ ਸੀ, ਫੁੱਲ ਕੇ ਥੋੜਾ ਉੱਤੇ ਆ ਗਿਆ ਸੀਗਾ।
ਫਿਰ ਅਸੀਂ ਜਵਾਕ ਨੂੰ ਹੱਥ ਪਾਇਆ, ਪਹਿਲਾਂ ਇੱਕ ਜਵਾਕ ਕੱਢਤਾ, ਉਸ ਤੋਂ ਬਾਅਦ ਬੰਦੇ ਨੂੰ ਅਸੀਂ ਅੱਗੇ ਕੱਢਿਆ ਜੀ। ਇੱਕ ਜਵਾਕ ਹੋਰ ਕਹਿੰਦੇ ਸੀ, ਬਾਅਦ ਚ ਸਾਨੂੰ ਦੱਸਿਆ ਇਹਨਾਂ ਨੇ ਵੀ ਇੱਕ ਜਵਾਕ ਹੋਰ ਹੈ ਸਾਡਾ। ਉਹ ਜਵਾਕ ਅਸੀਂ ਲੱਭਦੇ ਲੱਭਦੇ ਅੱਗੇ ਗਏ, ਇੱਕ ਵਾਰੀ ਸਾਨੂੰ ਥੋੜ੍ਹਾ ਜਿਹਾ ਜਵਾਕ ਦਿਖਿਆ ਜੀ, ਉਸ ਤੋਂ ਬਾਅਦ ਉਹ ਪਾਣੀ ਦੇ ਅੰਦਰ ਹੋ ਗਿਆ ਜੀ।
ਕਾਰਨ ਕੁਝ ਸਮਝ ਆਇਆ ਇਹਨਾਂ ਨੇ ਕਿਉਂ ਮਾਰੀ, ਕੋਈ ਦੱਸਿਆ ਨਾ?
ਕਾਰਨ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ, ਅਜੇ ਆ ਦੱਸੀ ਹੀ ਨਹੀਂ ਜਾਂਦੇ ਕੁਛ ਜੀ।
ਇਹਨੇ ਸਭ ਤੋਂ ਪਹਿਲਾਂ ਵੀ ਧੱਕਾ ਮਾਰਿਆ ਵਾਈਫ ਨੂੰ ਕਹਿ ਰਹੇ ਹੋ, ਜਿਸ ਅਨੁਸਾਰ ਦੇਖਿਆ ਤੁਸੀਂ ਜੋ?
ਹਾਂਜੀ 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 ਵਾਈਫ ਨੂੰ ਇਹਨੇ ਧੱਕਾ ਮਾਰ ਕੇ ਜੀ ਬਾਅਦ ਚ ਆਪ ਛਾਲ ਮਾਰ ਗਿਆ ਜੀ। ਉਸ ਤੋਂ ਪਹਿਲਾਂ ਹੀ ਇਹਨਾਂ ਨੇ ਵਾਈਫ ਨੂੰ ਧੱਕਾ ਮਾਰਨ ਤੋਂ ਪਹਿਲਾਂ ਹੀ ਜਵਾਕ ਨੂੰ ਅੰਦਰ ਸੁੱਟਤਾ ਜੀ ਦੋਵਾਂ ਨੂੰ।
ਇਹ ਕਿੱਥੋਂ ਦੀ ਘਟਨਾ ਹੈ ਸਹੀ, ਜਿਹੜੀ ਲੋਕੇਸ਼ਨ ਆਪਾਂ ਖੜੇ ਹਾਂ ਜੀ?
ਇਹ ਹੈਗੀ ਹੈ ਜੀ ਆਪਣੇ ਕੰਧ ਵਾਲਾ ਰੋਡ ਤੇ ਮਲੂਕਾ ਨਹਿਰ ਵੱਜਦੀ ਹੈ ਜੀ। ਇਹਨੂੰ ਝਾਲ ਕਹਿੰਦੇ ਆ, ਵੈਸੇ ਝਾਲ ਦੀ ਘਟਨਾ ਹੈਗੀ ਹੈ।
ਇਹ ਬੰਦੇ ਕਿੱਥੋਂ ਦੇ ਨੇ ਜਿਹੜੇ ਨਿਵਾਸੀ ਨੇ?
ਇਹ ਨਾਈਆਂ ਦੀ ਢਾਣੀ ਦੇ ਵਸਨੀਕ ਦੱਸ ਰਹੇ ਜੀ।
ਠੀਕ ਹੈ ਜੀ। ਪਰਿਵਾਰ ਰੋ ਰੋ ਕੇ ਪਰੇਸ਼ਾਨ ਹੈ ਕਿਉਂਕਿ 3 ਮਹੀਨਿਆਂ ਦਾ ਬੱਚਾ ਜਿਹੜਾ ਕਿ ਹਾਲੇ ਨਹੀਂ ਮਿਲਿਆਗਾ। ਉਹਨੂੰ ਜਿਹੜਾ ਕੀ ਹੈ ਲੱਭਣ ਦਾ ਪ੍ਰਯਾਸ ਬਾਕੀ ਪਰਿਵਾਰ ਪਿੰਡ ਲੱਭ ਕਰ ਰਿਹਾ ਹੈ, ਲੇਕਿਨ ਕਿਤੇ ਨਾ ਕਿਤੇ ਮਾਂ ਦੇ ਕੋਲੋਂ ਇੱਕ ਬੱਚਾ ਨਹੀਂ ਰਿਹਾਗਾ। ਤਾਂ ਹਾਲਾਂਕਿ ਉਹਦਾ ਕੋਈ ਕਸੂਰ ਨਹੀਂ, ਘਰ ਵਾਲਾ ਇੱਕ ਲੱਡੂ ਵਾਰਦੇ ਕਹਿੰਦਾ
ਮੁੰਡਾ
ਅੰਦਰ ਆਓ ਰਾ, ਆਪ ਫੋਨ ਫਿਰ ਸੁਣ ਲਈ ਇਧਰ ਆ।
ਭੈਣਾ, ਉਹ ਮੁੰਡਾ
ਉਹਦੇ ਕੱਪੜੇ ਮੰਗਾਉਣੇ ਤੇ ਇਹਨਾਂ ਨੂੰ ਪਾਓ, ਇਹਨੂੰ ਪਰਾ ਗੱਡੀ 'ਚ ਬਿਠਾ ਨਾਲ।
ਕੀ ਹੋਇਆ ਮੌਕੇ ਤੇ?
ਨੇ ਕਿ ਵੀ ਅਸੀਂ ਰੋਕਣਾ ਹੋਇਆ ਮੋਟਰਸਾਈਕਲ ਤੇ ਇਹ ਇੱਥੇ ਨਹਿਰ ਦੇ ਪੁਲੇ ਤੇ ਖੜੇ ਸੀ। ਪਹਿਲਾਂ ਜਨਾਨੀ ਨੂੰ ਧੱਕਾ ਮਾਰਿਆ ਬੰਦੇ ਨੇ ਤੇ ਬਾਅਦ ਚ ਇਹ ਮਗਰ ਆਪ ਛਾਲ ਮਾਰ ਗਿਆ। ਜਨਾਨੀ ਉੱਤੇ ਘੁੰਮਦੀ ਪਈ ਸੀ, ਜਨਾਨੀ ਤੋਂ ਹੱਥ ਲੰਬਾ ਕਰਕੇ ਕੱਢ ਲਿਆ ਸੀ ਤੇ ਬਾਅਦ ਚ ਆ ਬਾਹਰ ਨਹੀਂ ਆਉਂਦਾ ਪਿਆ ਸੀ। ਇਹਦੀ ਮਿੰਨਤਾਂ ਕੀਤੀਆਂ ਸੀ ਅਸੀਂ ਵੀ ਤੂੰ ਬਾਹਰ ਆ ਜਾ, ਆ ਬਾਹਰ ਨਹੀਂ ਆਇਆ। ਫਿਰ ਇਹਨੂੰ ਮਿੰਨਤਾਂ ਕਰਕੇ ਇਹਨੂੰ ਬਾਹਰ ਕੱਢਿਆ। ਬਾਅਦ ਚ ਇੱਕ ਜਵਾਕ ਉੱਧਰ ਵਿਖਿਆ ਸੀ ਸਾਨੂੰ, ਉਹਨੂੰ ਕੱਢ ਕੇ ਤੇ ਫਿਰ ਜਨਾਨੀ ਕਹਿੰਦੀ ਵੀ ਮੇਰਾ ਇੱਕ ਜਵਾਕ ਹੋਰ ਹੈਗਾ, ਤੇ ਉਹ ਜਵਾਕ ਨੂੰ ਅਸੀਂ ਲੱਭਣ ਵਾਸਤੇ ਅੱਗੇ ਗਏ ਸੀ, ਪਰ ਉਹ ਇੱਕ ਵਾਰੀ ਨਿਗਰਾਨੀ 'ਚ ਆਏ ਸੀ, ਉਸ ਤੋਂ ਬਾਅਦ ਨਹੀਂ ਆਏ।
ਬੱਚਾ ਨਹੀਂ ਮਿਲਿਆ ਹਾਲੇ ਤੱਕ।
ਨਹੀਂ ਮਿਲਿਆ ਜੀ।
ਕੁੱਲ ਮਿਲਾ ਕੇ ਇੱਕ ਬੱਚਾ ਲਾਪਤਾ ਹੈ, ਤਿੰਨ ਜਣਿਆਂ ਨੂੰ ਜਿੰਦਾ ਕੱਢ ਲਿਆ ਤੁਸੀਂ।
ਹਾਂਜੀ ਹਾਂਜੀ, ਤਿੰਨ ਬੰਦਿਆਂ ਦੇ।
ਰਾਣੀ।
ਵੀਨਾ ਜੀ, ਕੀ ਗੱਲ ਕੀ ਹੋਈ?
ਕੁਝ ਨਹੀਂ ਵੀਰੇ, ਗੱਲ ਤੇ ਸਾਡੀ ਵਹੀ ਕੋਈ।
ਤੁਸੀਂ ਆਈ ਕਿਉਂ ਇੱਥੇ, ਆਏ ਕਿਉਂ ਨਹਿਰ ਤੇ?
ਅਸੀਂ ਆਏ ਸਾਈ ਫਾਰਮ ਜਾਣਾ ਪੈਸੇ ਲੈਣ, ਅਸੀਂ ਪੈਸੇ ਲੈਣ ਚੱਲੇ ਸਾਂ।
ਇੱਕ ਮਿੰਟ ਚੁੱਪ।
ਇਹ ਮੈਨੂੰ ਕਹਿੰਦਾ, ਆਂਦਾ ਚਲੀ ਪੈਸੇ ਲੈ। ਮੈਂ ਕਿਹਾ ਚੰਗਾ। ਸਹਿਮਤੀ ਨਾਲ ਇਹਨੇ ਮੈਨੂੰ ਲਿਆਂਦਾ ਏ। ਸਾਡੀ ਕੋਈ ਰਾਂਦ ਨਹੀਂ ਹੈਗੀ ਸੀ।
ਤੇ ਇਹਨੇ ਧੱਕਾ ਕਿਉਂ ਮਾਰਿਆ ਤੁਹਾਨੂੰ?
ਇਹਨੇ ਪਤਾ ਨਹੀਂ ਹੋਣੀ ਇਹਦੇ ਦਿਲ ਚ ਕੀ ਪਾਪ ਸੀ।
ਕਿੰਨੇ ਬੱਚੇ ਸੀ ਨਾਲ?
ਮੇਰੇ ਕੋਲ ਦੋ ਬੱਚੇ ਸੀ, ਅੱਗੇ ਬੈਠਾ ਵੇ ਸੀ ਆ ਮੇਰੇ ਮਗਰ ਖੜਾ ਹੈਗਾ ਸੀ। ਉਹ ਸੁੱਤਾ ਹੋਇਆ ਸੀ 3 ਮਹੀਨੇ। ਇਹਨੇ ਪਹਿਲਾਂ ਮੇਰੇ ਧੱਕਾ, ਫਿਰ ਇਹਨੂੰ ਸੱਟਾ ਸੀ ਵਿੱਚ, ਫਿਰ ਆਪ ਵਿੱਚ ਗਿਆ ਜਾ।
ਕਿਹੜਾ ਬੱਚਾ ਨਹੀਂ ਮਿਲਿਆ ਹਾਲੇ ਤੱਕ ਤੁਹਾਨੂੰ?
ਉਹ ਨਿੱਕਾ 3 ਮਹੀਨੇ ਦਾ ਨਹੀਂ ਮਿਲਾ।
ਕੀ ਤੈਨੂੰ ਕੀ ਬਣੀ, ਤੂੰ ਇਹ ਜਿਹਾ ਕੰਮ ਕਿਉਂ ਕੀਤਾ?
ਨਹੀਂ ਜੀ, ਧੱਕਾ ਨਹੀਂ ਮੈਂ ਮਾਰਿਆ, ਸਗੋਂ ਪਹਿਲਾਂ ਇਹ ਮੈਂ ਤਾਂ ਇਹਨਾਂ ਨੂੰ ਪਕੜਦਾ ਪਕੜਦਾ ਡਿੱਗਿਆ ਜੀ।
ਤੂੰ ਮੇਰੇ ਪੁੱਤਰ ਤੋਂ ਕਿਉਂ
ਪਕੜਦਾ ਪਕੜਦਾ ਵੀਰ ਲੱਡੂ ਵਾਰੀ ਜਾਂਦੇ ਸੀ ਜੀ। ਇਹਨਾਂ ਨੂੰ ਪਤਾ ਨਹੀਂ ਕਿ ਬਣਾ ਇਹ ਜਾ ਕੇ ਮੈਂ ਇਹਨਾਂ ਨੂੰ ਪਕੜਦਾ ਪਕੜਦਾ ਹੀ ਗਿਆ ਮਗਰ।
ਅੱਜ ਨਹੀਂ ਲੱਭਣਾ ਉਜੜ।
ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੰਦੇ ਦੀ ਗੱਲ ਤੇ ਯਕੀਨ ਕਰਨ ਤੇ ਦਿਲ ਨਹੀਂ ਕਰਦਾ, ਕਿਉਂਕਿ ਪੁਲਿਸ ਵੀ ਮਾਮਲੇ ਜਾਂਚ ਕਰ ਰਹੀ ਹੈ।
ਨਹੀਂ, ਅੱਜ ਮੇਰੇ ਪੁੱਤਰ ਬੜਾ ਹਾਸਾ ਏ।
ਮਹਿਲਾ ਸਹੀ ਸਮਝ ਦੇ ਵਿੱਚ ਆਪਦੇ ਬਿਆਨ ਦੇ ਰਹੀ ਹੈ, ਜਿਹੜੀ ਮੌਕੇ ਤੇ ਲਾਈਵ ਤਸਵੀਰਾਂ ਦੇਖ ਰਹੇ ਜੇ, ਜਿਹੜੀਆਂ ਤੁਸੀਂ ਇਹ ਬੁੜੀ ਨੂੰ ਇਹਨੇ ਪਹਿਲਾਂ ਬੁੜੀ ਨੂੰ ਧੱਕਾ ਮਾਰਿਆ, ਫਿਰ ਆਪ ਨਹਿਰ ਛਲਾਂਗ ਮਾਰਤੀ ਔਰ ਦੋਨੇ ਬੱਚਿਆਂ ਨੂੰ ਨਹਿਰੇ ਸੱਟਤਾ ਵਾ। ਇਹ ਤਾਂ ਭਾਗਿਆਸ਼ਾਲੀ ਉਹ ਬੰਦਾ ਜਿਹਨੇ ਵਿਚਾਰੇ ਨੇ ਇਹਨਾਂ ਨੂੰ ਕੱਢਣ 'ਚ ਪ੍ਰਯਾਸ ਕਰਕੇ ਤਿੰਨਾਂ ਨੂੰ ਕੱਢ ਲਿਆ ਵਾ ਤੇ ਜਿਹੜੇ ਕਿ ਮੌਕੇ।